ब्रॉट्यू बाय सिल्वर पम्प टॉप क्वालिटी और कंसिस्टेंट परफॉर्मेंस के लिए सिर्फ सिल्वर पम्प नाम याद रखना ਜਿਹੜਾ ਸੀ ਪੰਡਮੈਂਬਰ ਇਹ ਹੋਰ ਕਮੇਟੀ ਦੇ ਵਿੱਚ ਉਹ ਵੀ ਪਿੰਡ ਦੇ ਗੋਮੁੰਡੇ ਸੀਗੇ ਜਿਨ੍ਹਾਂ ਦੇ ਨਾਮ ਤੇ ਆਪਣੀ ਨਾਲ ਨੂੰ ਉਹਨੇ ਹੀ ਸੋਹਣਾ ਕੀਤਾ ਉਹਨਾਂ ਦੇ ਘਰ ਦੇ ਵਿੱਚ ਟਿਕਲਿਤ ਆਉਂਦੇ ਉਹਨਾਂ ਦੇ ਵਿੱਚ ਗਿਆਈ ਇਹਨੂੰ ਸਾਰਾ ਸੈਂਟਰੀ ਜੇ ਤਾਂ ਵੀ ਦੁਨੀਆ ਦੇ ਵਿੱਚ ਕਰਦੇ ਗਿਆਈ ਨੇ ਵੀ ਪੰਡਮੈਂਬਰ ਵਿੱਚ ਹਜ਼ਾਰਾਂ ਨੰਬਾਸ ਨੇ ਤੇ ਮੈਂ ਕਹਿੰਦੀ ਆ ਕਿ ਭਾਵੇਂ ਸਾਡੀ ਵਰਕਰ ਹੈ ਸਾਡਾ ਸਾਥੀ ਹੈ ਤੂੰ ਆਜਾ ਮੇਰੇ ਕੋਲ ਤੇਰੀ ਗੱਡੀ ਚ ਆ ਜਾ ਆਪਾਂ ਹਲਕੇ ਵਿੱਚ ਬਹੁਤ ਜਿੰਨਾ ਕਰਾਂਗੇ ਲੋਕਾਂ ਦਾ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋਵੇਂਗਾ ਆਪੇ ਲੋਕਾਂ ਦੇਖੇਗਾ ਗਵਨਟਰਾਂ ਦਾ ਨਾਮ ਲੁੱਕ ਰਹਿਣਗੇ ਅਗਲਾ ਕੰਮ ਕੀ ਹੈ ਅਜੇ ਅਗਲਾ ਸਾਲ ਉਹ ਪੂਰਾ ਅਗਲਾ ਕੰਮ ਕਾਹਦੇ ਨਹੀਂ ਕੀ ਖਾਲਸਾ ਚੰਦੇ ਨਹੀਂ ਨੇ ਜੋ ਇਹ ਗੱਲ ਕਹਿਣ ਉਹ ਦਾ ਤੁੰਡਾ ਹੋ ਜਾਵੇ ਮੈਨੂੰ ਚਾਹੇ ਜੇ ਕੋਈ ਤੁਹਾਡੇ ਤੋਂ ਪੁੱਛਣ ਤੇ ਪਰ ਆਉਣਾ ਆਈਆ ਆਪਾਂ ਬਾਇਸ਼ੇ ਕਰ ਆ ਅਗਲਾ ਜਿਹੜਾ ਬਾਕੀ ਦੇ ਦਿੱਤੇ ਮੋ ਬੋਲਿਆ ਤੁਸੀਂ ਉਹਨਾਂ ਦੀ ਜਿੰਨਾ ਆਵਾਜ਼ੀ ਬੋਲੀਆਂ ਨਹੀਂ ਪਰ ਉਹ ਹਸਪਤਾਲ ਦੇ ਵਿੱਚ ਪਿਆ ਸੀ ਜਦੋਂ ਉਹ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀ ਵਾਲੇ ਕਿ ਉਹ ਸੇ ਪੰਜਾਬ ਨੇ ਪਰਿਵਾਰ ਵੀ ਉਹਨਾਂ ਨੂੰ ਅਗੜ ਹਸਪਤਾਲ ਦੇ ਵਿੱਚ ਨਹੀਂ ਬੈਠਾ ਹੁਣ ਮੰਨ ਕਰੇ ਕੱਲ ਦਾ ਆਈਐਮਏ ਦੇ ਅਸੀ ਦਾ ਸੌਟੇਜ ਦੇ ਵਿੱਚ ਮੈਂ ਕਿੱਥੇ ਚੱਲੇ ਆ ਮਾਤਾ ਕਹਿੰਦੀ ਆ ਉਹਨਾਂ ਨੇ ਮੈਡੀਕਲ ਰਿਪੋਰਟਾਂ ਨਹੀਂ ਦਿੱਤੀਆਂ ਉਹ ਵੀ ਪ੍ਰਸ਼ਾਸਨ ਅੰਦਰੋਂ ਵੀ ਯਾਤ ਕਰੇ ਕਿ ਉਸ ਦੀ ਕੀ ਗੱਲਾਂ ਰੱਖਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਤੁਸੀਂ ਮੈਨੂੰ ਹੁਣ ਮੇਰੇ ਪਾਸੇ ਕਰਕੇ ਆ ਗਏ ਆ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਬਾਬੇ ਦੇ ਨਾਮ 'ਤੇ ਜਲਮ ਸਹੇਣਾ ਲਈ ਪਾਪ ਹੈ ਤੇ ਝੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਜਿਹੜੇ ਆਖੇ ਸੀ ਸੁਸਵਾਦੀ ਕਿ ਦੂਜੇ ਤੋਂ ਵਾਅਦੇ ਲੈ ਲੈਣੇ ਆਹੀ ਤੋਂ ਬੰਦਾ ਆਹੀ ਤੋਂ ਕਿ ਮੇਰੇ ਤੋਂ ਆਖੇ ਸੀ ਦੂਜੇ ਤੋਂ ਵਾਅਦੇ ਨਹੀਂ ਲੈਵੇ ਮੈਂ ਕਹਿੰਦੀ ਆ ਮਾ ਜਾਨੀ ਮੇਰਾ ਮੇਰਾ ਮੈਂ ਇਹ ਫੋਨ ਨੰਬਰ ਕਿਹਾ ਲੈ ਕੋ ਆਪਰੇ ਲਈ ਸਭ ਨੂੰ ਹੈ ਇਹਨੂੰ ਕਿਸੇ ਨੂੰ ਭਾਉਣੀਆਂ ਦੇ ਜਰੂਰ ਨਹੀਂ ਆਉਂਦੀਆਂ ਮੇਰੇ ਵਿੱਚ ਬੋਲਦਾ ਆ ਤੁਹਾਡੇ ਜਦੋਂ ਇਸ ਆਰਥ ਦੇ ਲਈ ਸਭ ਨੂੰ ਇਹਨਾਂ ਕੀ ਓਰੀ ਦਾ ਮਾਰ ਹੁੰਦੀ ਹੈ ਹੁੰਦੀ ਹੈ ਨਾ ਕਿ ਜਿਵੇਂ ਵਾਲੀ ਆਹੀ ਜਦ ਜਦੋਂ ਮੇ ਤੋਂ ਮੇਰਾ ਘਰ ਬੋ져 ਗਿਆ ਸੀ ਸਾਡੇ ਪਰਾਰ ਦੇ ਵਿੱਚ ਇੱਕ ਜਿਹੜੀ ਲੰਬੀ ਨੰਬਰ ਤੋਂ ਮਾ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਘਾਟ ਸੀ ਉਹ ਪਈ ਗਈ। ਕਿਤੇ ਆਪਣੇ ਬਾਪੂ ਨੇ ਕੋਈ ਘਾਟ ਹੈ। ਉਹ ਪੁੱਤਰੇ ਨੂੰ ਘਰੇ ਵਿੱਚ ਮੇਰੀ ਪੂਰੀ ਦਿੱਤੀ। ਮੈਂ ਮਾਂ ਰਾਣੀ ਨੇ ਦਿੱਤਾ ਕੋਈ ਨਹੀਂ ਲੁੱਪੀ ਮੇਰੀ ਤੋਂ ਬਾਅਦ। ਯਾਨੀ ਮੇਰਾ ਦੁਆ ਖੜੇ ਕਰਵਾਲਾ ਨੇ ਕੋਈ ਨਹੀਂ। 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 ਮੈਨੂੰ ਲੱਗਦਾ ਹੈ ਕਿ ਅਸੀਂ ਚੋਰਾ ਨੂੰ ਸਫਾਈ ਨਹੀਂ ਦੇਣੀ ਹੈ ਇਹ। ਕਦੋਂ ਮੈਂ ਆਪਣੇ ਕੋਲ ਆਗ੍ਰੀਤੀਗ ਲੀਡਰ ਮੇਰੇ ਕੋਲ ਨਹੀਂ ਆਪਾ ਆਗ੍ਰੀਤੀਗ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਗੋ ਕਰਨ ਦੀ ਲੋੜ ਹੈ। ਪਰ ਇਹ ਕਿਹੜੀ ਲੀਡਰ ਨਹੀਂ ਹੋਏ। ਨਹੀਂ ਆਪਾ ਫੰਨੇ ਆਪਾਂ ਤਾਂ ਹੀ ਆਸਰਾ ਦੇ ਵਿੱਚੋਂ ਉੱਠਦੇ ਇਹ random ਕੰਡਾ ਅਕਦਾ ਜਿਹੜਾ ਹਿੱਸਾ ਬਣਿਆ ਆ ਅਸੀਂ ਪਰਿਵਾਰਾਂ ਦੇ ਵਿੱਚ ਉੱਤੇ ਆਏ ਆ ਭਾਜੀ ਬੈਠੋ ਸੀ ਇਹ ਬੰਦ ਹੋ ਜਾਓ ਪਰਿਵਾਰਾਂ ਦੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਲੱਗਿਆਗਾ ਕਿ ਉਹਨਾਂ ਦੇ ਕੋਲ ਵੀਡੀਓ ਹੈ ਮੈਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਮੈਂ ਅਗਲੀ ਕਾਰਵਾਈ ਕਰਨ ਲਈ ਮੈਂ ਸਾਈਬ੍ਰਿਤ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜਿੰਮੇਵਾਰਾ ਪ੍ਰਸ਼ਾਸਨ ਹੈ ਕੋਲਾ ਜਿੰਮੇਵਾਰਾ ਪ੍ਰਸ਼ਾਸਨ ਹੈ ਤਾਂ ਇਹ ਜਿਹੜਾ ਪਾਇਆ ਕਿ ਇੱਕ ਆਮ ਘਰ ਦੇ ਪਿਆ ਪੁੱਤਾਂ ਦੇ ਇਲਜ਼ਾਮ ਪਰ ਮੈਨੂੰ ਬਹੁਤ ਦਿਨ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗਿਆ ਕਿ ਐਦਾਂ ਕਰਕੇ ਵੀਡੀਓ ਹੈ ਜੋ ਬੰਦਾ ਉਹ ਕਰ ਰਿਹਾ ਤਾਂ ਬਹੁਤ ਲੋਕਾਂ ਨੇ ਸਵਾਲ ਲਈ। ਇਹ ਕਹਿੰਦਾ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ। ਤੇ ਕੋਈ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ। ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾਈਂ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ। ਕਹਿੰਦੇ ਕਮੇਟੀ ਨੂੰ ਖਾਸ ਕਰਦੇ ਵੀ ਉਹਨਾਂ ਦਾ ਬੰਦਾ ਪ੍ਰਧਾਨ ਲਾ ਦੇ। ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ। ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ। ਜਦ ਕਿ ਮੈਨੂੰ ਪਹਿਮੇ ਤੋਂ ਹੀ ਤੱਕ ਪਤਾ ਸੀ ਕਿ ਇਹ ਲੋਕ ਧਾਰਾ ਵਾਪਰਿਆ। ਮੈਂ ਦੱਸਣਾ ਚਾਹੁੰਦਾ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਮੈਂ ਕੋਈ ਇਲਾਕੇ ਦੇ ਵਿੱਚ ਕਹਿ ਬਿਲਕੁਲ ਹੁੰਦਾ ਕਿ ਕਿਸੇ ਨੂੰ ਰੋਕਿਆ ਹੋਇਆ ਨਹੀਂ ਪਰ ਸਾਈਟਰੀ ਤੋਂ ਨੂੰ ਸਾਈਟਰੀ ਤੋਂ ਲੋਕਾਂ ਨੇ ਆਪਰੇਟਰਾਂ ਨੇ ਸੀ ਆਪਣੀ ਕਮੇਟੀ ਚੁਣ ਲਈ ਹੈ ਉਹ ਵੀਡੀਓ ਲੋਕਾਂ ਨੇ ਵਾਇਰਲ ਕੀਤੀ ਹੈ ਉਹ ਵੀ ਇਹ ਦੇਖ ਕੇ ਨਹੀਂ ਕਿ ਇਹ ਜਾਤ ਦਾ ਵਿਚਾ ਪ੍ਰਸ਼ਾਸਨ ਉਹ ਦੀ ਜਾਂਚ ਕਰੇ ਕਿ ਜਿਹੜੇ ਦੋਸਤ ਹੁੰਦਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਘਾਬਤ ਹੋਵੇ ਔਰ ਮੈਂ ਇਹ ਨਰਾਇਣ ਅੱਜ ਤੋਂ ਬਾਅਦ ਨਹੀਂ ਕਰੂੰਗੀ ਮੈਂ ਨਵਾਂ ਨਹੀਂ ਬੰਦ ਨਹੀਂ ਕਰੂੰਗੀ ਅਸੀਂ ਨਾਲ ਵਿੱਚ ਇਹ ਹੈ ਕਿ ਅੱਜ ਦੇ ਉਸੇ ਸੁੱਚੇ ਪਰਿਵਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਪਾਕ ਤੋਂ ਬੁਝਾ ਕੇ ਕਰਕੇ ਅੱਜ ਮੈਂ ਨਹੀਂ ਬਣੀ ਹਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਕਿ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਦੇ ਦੇ ਤਹਿਤ ਮੇਰੀ ਮਾਨ ਮਾਨ ਸਨਮਾਨ ਨੂੰ ਇਹ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਮੰਨਣ ਕੋਰਟਾਂ ਦੇ ਵਿੱਚ ਦਲਦਲਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਏਸ ਦੀ ਪਹੁੰਚ ਕਰੂੰਗੀ ਕਿ ਉਹਨਾਂ ਨੂੰ ਖਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂਗੀ ਇਹ ਚੀਜ਼ ਮੈਂ ਤੁਹਾਨੂੰ ਕਹਿੰਦਾ ਕਿ ਕਿ ਇਹ ਲੜਾਈ ਨੂੰ ਮੈਂ ਇਕੱਲੀ ਨਹੀਂ ਲੜ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮ ਐਲ ਏ ਨੇ ਕਿਸੇ ਨੂੰ ਮਜੀਦ ਸਿੰਘ ਪਟਕਾ ਤੋਂ ਜੈਦੀ ਤੋਂ 55 ਲੱਖ ਰੁਪਏ ਦੇ ਨਾਮ ਲੈਣ ਕਿਸੇ ਬੰਦੇ ਤੋਂ ਕੋਈ ਪੈਸੇ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਇੰਤਜ਼ਾਰ ਹੁਗੀ ਅਰ ਇੱਕ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸੱਚਾਈ ਹੋਵੇ ਜੇ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੀ ਆਪਾਂ ਸਾਰੇ ਲੋਕਾਂ ਜਿਹੜੇ ਇੱਥੇ ਇਕੱਠਾ ਹੋਏ ਮੇਰੇ ਖੁਦਮਤੇ ਆ ਮੈਂ ਤੁਹਾਨੂੰ ਦੇਖੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਇੱਕ ਸਾਜ਼ਿਸ਼ ਦਾ ਕਹਿ ਤਾ ਤੁਹਾਡੀ ਕੀ ਕਰੂ ਤੁਹਾਡੀ ਐਮਐਨਐ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਨੇ ਕਹੇ ਕਿ ਬਦਨਾਮ ਕੀਤਾ ਗਿਆ ਤਾਂ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਉਹਨੂੰ ਦਰਜ ਕਰਾ ਕੇ ਆਵਾਂਗੇ ਪਹਿਲਾਂ ਕਹਿੰਦੇ ਸਾਡਾ ਥੱਲੇ ਨਹੀਂ ਪੈ ਕਦਮ ਪੂਰੇ ਮੇਰੇ ਸਰੋਤੇ ਵਾਹ ਲਾ ਲਓ ਕਿ ਕੋਈ ਕੋਈ ਦੂਰਾ ਫਲ ਹੋਏਗੀ